ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਇੱਕ ਹੋਰ ਸਾਖੀ ਸੁਣਾਵਾਂਗੀ। ਨਵਾਬ ਦੌਲਤ ਖਾਂ ਤੇ ਕਾਜ਼ੀ ਨੂੰ ਉਪਦੇਸ਼। ਇੱਕ ਦਿਨ ਸੁਲਤਾਨਪੁਰ ਲੋਧੀ ਦਾ ਨਵਾਬ ਦੌਲਤ ਖਾਂ ਤੇ ਇੱਕ ਕਾਜ਼ੀ ਆਪ ਨਾਲ ਰੱਬ ਦੀਆਂ ਗੱਲਾਂ ਕਰਨ ਲੱਗੇ। ਆਪ ਨੇ ਉਹਨਾਂ ਨੂੰ ਸਾਂਝਾ ਅਤੇ ਸੱਚਾ ਉਪਦੇਸ਼ ਦਿੱਤਾ। ਗੱਲਾਂ ਕਰਦੇ ਕਰਦੇ ਕਾਜ਼ੀ ਜੀ ਨੇ ਕਿਹਾ, ਜੇ ਖ਼ੁਦਾ ਤੇ ਈਸ਼ਵਰ ਇੱਕੋ ਹੈ ਤੇ ਚਲੋ ਅੱਜ ਮਸੀਤ ਵਿੱਚ ਚੱਲ ਕੇ ਨਮਾਜ਼ ਪੜ੍ਹੀਏ। ਆਪ ਸੁਣ ਕੇ ਨਵਾਬ ਤੇ ਕਾਜ਼ੀ ਨਾਲ ਮਸੀਤ ਵਿੱਚ ਚਲੇ ਗਏ। ਨਵਾਬ ਤੇ ਕਾਜ਼ੀ ਨਮਾਜ਼ ਪੜ੍ਹਨ ਲੱਗ ਪਏ, ਪਰ ਆਪ ਅੰਤਰ ਧਿਆਨ ਹੋ ਕੇ ਬੈਠੇ ਰਹੇ। ਬਾਹਰ ਹਿੰਦੂ ਲੋਕ ਚਰਚਾ ਕਰ ਰਹੇ ਸੀ ਕਿ ਨਾਨਕ ਨੇ ਖ਼ਬਰੇ ਮੁਸਲਮਾਨ ਹੀ ਹੋ ਜਾਣਾ ਹੈ, ਸੋ ਜਿੰਨੇ ਮੂੰਹ ਓਨੀਆਂ ਗੱਲਾਂ ਕਰਨ ਲੱਗੇ। ਇੱਧਰ ਜਦੋਂ ਕਾਜ਼ੀ ਤੇ ਨਵਾਬ ਨਮਾਜ਼ ਤੋਂ ਵਿਹਲੇ ਹੋਏ ਤਾਂ ਲੱਗੇ ਹੇਠਲੀਆਂ ਉਤਲੀਆਂ ਗੱਲਾਂ ਮਾਰਨ ਕਿ ਆਪ ਕਹਿੰਦੇ ਕੁਝ ਹੋ ਤੇ ਕਰਦੇ ਕੁਝ ਹੋ। ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਅੱਗੋਂ ਆਪ ਨੇ ਕਿਹਾ ਕਿ ਅਸੀਂ ਕੀਹਦੇ ਨਾਲ ਨਮਾਜ਼ ਪੜ੍ਹਦੇ, ਨਵਾਬ ਸਾਹਿਬ, ਤੁਸੀਂ ਤਾਂ ਕਾਬਲ ਘੋੜੇ ਖ਼ਰੀਦ ਰਹੇ ਸੀ ਤੇ ਕਾਜ਼ੀ ਸੋਚ ਰਿਹਾ ਸੀ ਕਿ ਘੋੜੀ ਦਾ ਬੱਚਾ ਛੋਟਾ ਹੈ, ਕਿਤੇ ਟੋਏ ਵਿੱਚ ਨਾ ਡਿੱਗ ਪਵੇ, ਸੋ ਐਸੀ ਨਮਾਜ਼ ਦਾ ਕੀ ਫ਼ਾਇਦਾ ਹੈ, ਜਦੋਂ ਵੀ ਨਮਾਜ਼ ਪੜ੍ਹੀਏ ਇੱਕ ਮਨ ਹੋ ਕੇ ਉਸ ਦੇ ਚਰਨਾਂ ਵਿੱਚ ਜੁੜ ਕੇ ਪੜ੍ਹੀਏ। ਇਹ ਸੁਣ ਕੇ ਕਾਜ਼ੀ ਤੇ ਨਵਾਬ ਦੋਨੇ ਸ਼ਰਮਿੰਦੇ ਹੋ ਕੇ ਆਪ ਦੇ ਚਰਨਾਂ ਤੇ ਡਿੱਗ ਪਏ ਤੇ ਫਿਰ ਆਪ ਨੇ ਉਹਨਾਂ ਨੂੰ ਸੱਚਾ ਉਪਦੇਸ਼ ਦੇ ਕੇ ਵਿਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਡੀ ਅੱਜ ਦੀ ਇੱਕ ਹੋਰ ਛੋਟੀ ਜਿਹੀ ਸਾਖੀ, ਨਵਾਬ ਦੌਲਤ ਖਾਂ ਤੇ ਕਾਜ਼ੀ ਨੂੰ ਉਪਦੇਸ਼। ਧੰਨਵਾਦ।